ਸਤਿ ਸ਼੍ਰੀ ਅਕਾਲ ਜੀ, ਫੈਸਲੇ ਜ਼ਿੰਦਗੀ ਦੇ ਚੈਨਲ 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਨਵੀਂ ਪਰਿਵਾਰਕ ਕਹਾਣੀ ਲੈ ਕੇ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਨੂੰ ਤੁਸੀਂ ਬਹੁਤ ਪਿਆਰ ਦਿਓਗੇ। ਹਾਂਜੀ, ਚੱਲਦੇ ਹਾਂ ਆਪਾਂ ਅੱਜ ਦੀ ਕਹਾਣੀ ਵੱਲ ਤੇ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਮੇਰਾ ਨਾਮ ਜੀਤਾ ਹੈ। ਮੇਰੇ ਪਾਪਾ ਦੀ ਮੌਤ ਤੋਂ ਬਾਅਦ ਮੇਰੇ ਮੰਮੀ ਇੱਕਦਮ ਗੁੰਮਸੁੰਮ ਹੋ ਗਏ। ਮੇਰੇ ਵਿਆਹ ਤੋਂ ਚਾਰ ਕੁ ਸਾਲ ਬਾਅਦ ਹੀ ਮੇਰੇ ਪਾਪਾ ਦੀ ਮੌਤ ਹੋ ਗਈ ਸੀ। ਮੇਰੀ ਇੱਕ ਡੇਢ ਕੁ ਸਾਲ ਦੀ ਗੁੜੀਆ ਵੀ ਹੈ। ਮੈਂ ਆਪਣੀ ਮਾਂ ਨੂੰ ਉਸ ਦੇ ਧਿਆਨੇ ਲਾਉਂਦਾ, ਪਰ ਪਾ ਮਾਂ ਪਾਪਾ ਦੀ ਮੌਤ ਦਾ ਗਮ ਆਪਣੇ ਦਿਲ 'ਤੇ ਲਾ ਬੈਠੀ। ਉਸ ਨੂੰ ਗਮ ਵਿੱਚੋਂ ਕੱਢਣਾ ਬਹੁਤ ਮੁਸ਼ਕਲ ਹੋਇਆ ਪਿਆ ਸੀ। ਮੈਂ ਸਾਰਾ ਦਿਨ ਉਸ ਨੂੰ ਹਸਾਉਣ ਦੀ ਕੋਸ਼ਿਸ਼ ਕਰਦਾ, ਉਸ ਨਾਲ ਗੱਲਾਂ ਬਾਤਾਂ ਕਰਦਾ। ਮਾਂ ਦਾ ਹੌਲੀ-ਹੌਲੀ ਫਰਕ ਪੈਣਾ ਸ਼ੁਰੂ ਹੋ ਗਿਆ। ਹੁਣ ਮਾਂ ਮੇਰੀ ਧੀ ਅਨੂ ਨਾਲ ਥੋੜ੍ਹਾ ਬਹੁਤਾ ਹੱਸਣ ਖੇਡਣ ਲੱਗ ਪਈ ਸੀ। ਮੈਂ ਮਾਂ ਨੂੰ ਬਹੁਤ ਸਮਝਾਉਣਾ ਕਿ ਮਾਂ, ਤੁਸੀਂ ਇੰਝ ਨਾ ਕਰੋ, ਜੇਕਰ ਪਾਪਾ ਤੁਹਾਨੂੰ ਛੱਡ ਕੇ ਚਲੇ ਗਏ ਨੇ ਤਾਂ ਅਸੀਂ ਹਮੇਸ਼ਾ ਤੁਹਾਡੇ ਨਾਲ ਹਾਂ। ਤੁਸੀਂ ਮੇਰੇ ਹੁੰਦਿਆਂ ਕਿਸੇ ਗੱਲ ਦਾ ਕੋਈ ਫਿਕਰ ਨਾ ਕਰੋ। ਮੈਂ ਤੁਹਾਨੂੰ ਕਦੀ ਵੀ ਕਿਸੇ ਚੀਜ਼ ਦੀ ਕੋਈ ਕਮੀ ਮਹਿਸੂਸ ਨਹੀਂ ਹੋਣ ਦੇਵਾਂਗਾ। ਸ਼ਰਨ ਵੀ ਤੁਹਾਡਾ ਪੂਰਾ ਖਿਆਲ ਰੱਖੇਗੀ। ਤੁਹਾਨੂੰ ਜਿਸ ਕਿਸੇ ਚੀਜ਼ ਦੀ ਜ਼ਰੂਰਤ ਹੋਵੇਗੀ, ਤੁਸੀਂ ਸਾਨੂੰ ਜ਼ਰੂਰ ਦੱਸਿਓ। ਮਾਂ ਨੇ ਮੈਨੂੰ ਘੁੱਟ ਕੇ ਗਲਵੱਕੜੀ ਪਾਈ ਤੇ ਮਿੰਨਾ ਜਿਹਾ ਹੱਸ ਕੇ ਕਹਿਣ ਲੱਗੀ, ਜਿਉਂਦਾ ਰਹਿ ਪੁੱਤ, ਇੰਨਾ ਹੌਸਲਾ ਦੇਣ ਲਈ। ਹੌਲੀ-ਹੌਲੀ ਸਮਾਂ ਬੀਤਦਾ ਗਿਆ। ਪਾਪਾ ਦੀ ਮੌਤ ਨੂੰ ਇੱਕ ਸਾਲ ਹੋ ਚੁੱਕਿਆ ਸੀ। ਮੈਂ ਆਪਣੀ ਮਾਂ ਨੂੰ ਪਹਿਲਾਂ ਨਾਲੋਂ ਵੀ ਵੱਧ ਪਿਆਰ ਕਰਦਾ ਸੀ। ਇੱਕ ਦਿਨ ਮੈਂ ਡਿਊਟੀ ਤੋਂ ਘਰ ਆਇਆ ਤਾਂ ਸਾਡੇ ਘਰ ਮੇਰੇ ਸੱਸ ਸਹੁਰਾ ਆਏ ਬੈਠੇ ਸੀ। ਸ਼ਰਨ ਬਹੁਤ ਖੁਸ਼ ਸੀ। ਆ ਕੇ ਮੈਂ ਆਪਣੇ ਸੱਸ ਸਹੁਰੇ ਕੋਲ ਬੈਠ ਗਿਆ। ਉਹ ਮੈਨੂੰ ਕਹਿਣ ਲੱਗੇ, ਪੁੱਤਰ, ਤੇਰੇ ਸਾਲੇ ਜਾਣੀ ਕਿ ਸ਼ਰਨ ਦੇ ਭਰਾ ਦਾ ਵਿਆਹ ਆ ਗਿਆ, ਤੁਹਾਨੂੰ ਸਾਰੇ ਜਣੇ ਇੱਕ ਦਿਨ ਜਾਂ ਦੋ ਦਿਨ ਪਹਿਲਾਂ ਆ ਜਾਇਓ ਵਿਆਹ 'ਤੇ। ਮੈਂ ਬਹੁਤ ਖੁਸ਼ ਹੋਇਆ, ਉਹਨਾਂ ਨੂੰ ਮੁਬਾਰਕਬਾਦ ਦਿੱਤੀ। ਫਿਰ ਸ਼ਰਨ ਦੇ ਮੰਮੀ ਡੈਡੀ ਨੇ ਮੇਰੀ ਮਾਂ ਨੂੰ ਵੀ ਵਿਆਹ 'ਤੇ ਆਉਣ ਲਈ ਕਿਹਾ। ਉਹ ਚਾਹ ਪਾਣੀ ਪੀਣ ਤੋਂ ਬਾਅਦ ਵਾਪਸ ਆਪਣੇ ਘਰ ਚਲੇ ਗਏ। ਅਗਲੇ ਦਿਨ ਮੈਂ ਸ਼ਰਨ ਅਤੇ ਮੰਮੀ ਨੂੰ ਕਿਹਾ, ਵਿਆਹ ਵਿੱਚ ਵੀਹ ਕੁ ਦਿਨ ਰਹਿ ਗਏ ਨੇ, ਤੁਸੀਂ ਦੋਨੋਂ ਜਣੀਆਂ ਮੇਰੇ ਨਾਲ ਚੱਲੋ। ਜੋ ਵੀ ਚੀਜ਼ ਦੀ ਲੋੜ ਹੈ ਤੁਸੀਂ ਲੈ ਆਓ, ਬਾਕੀ ਆਪਣਾ ਲੀੜਾ ਕੱਪੜਾ ਵੀ ਬਣਾ ਲਓ, ਫਿਰ ਟਾਈਮ ਸਿਰ ਦਰਜੀ ਕੱਪੜੇ ਨਹੀਂ ਦਿੰਦਾ। ਸ਼ਰਨ ਕਹਿਣ ਲੱਗੀ, ਮੰਮੀ ਨੇ ਕੀ ਕਰਨਾ ਵਿਆਹ ਜਾ ਕੇ, ਘਰੇ ਔਖਾ ਹੋ ਜਾਣਾ, ਮੰਮੀ ਘਰ ਸੰਭਾਲਣਗੇ, ਇਹ ਵਿਆਹ ਨਾ ਵੀ ਜਾਣ ਤਾਂ ਵੀ ਸਰਦਾ। ਪਰ ਮੈਂ ਸ਼ਰਨ ਨੂੰ ਕਿਹਾ, ਸ਼ਰਨ, ਇੱਦਾਂ ਚੰਗਾ ਨਹੀਂ ਲੱਗਦਾ, ਤੇਰੇ ਮੰਮੀ ਡੈਡੀ ਵੀ ਮਾਂ ਨੂੰ ਕਹਿ ਕੇ ਗਏ ਨੇ। ਸ਼ਰਨ ਮੇਰੇ ਅੱਗੇ ਤਾਂ ਨਾ ਬੋਲੀ, ਪਰ ਮੇਰੇ ਦਫ਼ਤਰ ਜਾਣ ਤੋਂ ਬਾਅਦ ਉਸ ਨੇ ਮੇਰੀ ਮਾਂ ਉੱਪਰ ਪੂਰਾ ਪ੍ਰੈਸ਼ਰ ਪਾਇਆ ਕਿ ਤੁਸੀਂ ਵਿਆਹ ਜਾਣ ਤੋਂ ਖੁਦ ਇਨਕਾਰ ਕਰਨਾ।
ਮੈਂ ਤੁਹਾਨੂੰ ਆਪਣੇ ਪੇਕੇ ਘਰ ਲਿਜਾਣਾ ਨਹੀਂ ਚਾਹੁੰਦੀ। ਪਰ ਅਗਲੇ ਦਿਨ ਮੈਂ ਉਹਨਾਂ ਦੋਨਾਂ ਨੂੰ ਸ਼ਹਿਰ ਕੱਪੜੇ ਬਣਾਉਣ ਲਈ ਲੈ ਗਿਆ। ਮੰਮੀ ਨੇ ਮੈਨੂੰ ਬਹੁਤ ਮਨ੍ਹਾ ਕੀਤਾ ਕਿ ਮੇਰੇ ਕੋਲ ਬਹੁਤ ਸਾਰੇ ਕੱਪੜੇ ਨੇ, ਪਰ ਮੈਂ ਮੰਮੀ ਨੂੰ ਨਵਾਂ ਸੂਟ ਲੈ ਕੇ ਦੇਣਾ ਚਾਹੁੰਦਾ ਸੀ, ਇਸ ਕਰਕੇ ਉਹਨਾਂ ਨੂੰ ਨਾਲ ਲੈ ਗਿਆ। ਮੇਰੇ ਘਰ ਵਾਲੀ ਬੈਠੀ ਨੱਕ ਬੁੱਲ੍ਹ ਕੱਢੀ ਜਾਂਦੀ ਸੀ। ਮੈਂ ਉਸ ਦੀ ਗੱਲ ਨੂੰ ਅਣਗੌਲਿਆ ਜਿਹਾ ਕਰਕੇ ਮੰਮੀ ਨੂੰ ਬਹੁਤ ਵਧੀਆ ਸੂਟ ਖਰੀਦਣ ਲਈ ਕਹਿ ਦਿੱਤਾ। ਮੰਮੀ ਨੇ ਸੂਟ ਤਾਂ ਖਰੀਦ ਲਿਆ। ਸੂਟ ਖਰੀਦਣ ਤੋਂ ਬਾਅਦ ਜਦੋਂ ਦੁਕਾਨ ਵਿੱਚੋਂ ਨੀਚੇ ਉਤਰਨ ਲੱਗੇ ਤਾਂ ਸ਼ਰਨ ਨੇ ਮੰਮੀ ਨੂੰ ਪਿੱਛੋਂ ਧੱਕਾ ਮਾਰਨਾ ਚਾਹਿਆ। ਮੰਮੀ ਤਾਂ ਡਿੱਗਦੇ ਡਿੱਗਦੇ ਸੰਭਲ ਗਏ, ਪਰ ਸ਼ਰਨ ਆਪ ਹੀ ਡਿੱਗ ਪਈ। ਉਸ ਦੇ ਪੈਰ ਦਾ ਮਾਸ ਪਾਟ ਗਿਆ। ਡਾਕਟਰ ਨੇ ਉਸ ਨੂੰ ਪੂਰਾ ਇੱਕ ਮਹੀਨਾ ਮੰਜੇ ਉੱਪਰ ਟਿਕ ਕੇ ਬੈਠੇ ਰਹਿਣ ਲਈ ਕਿਹਾ। ਸ਼ਰਨ ਬਹੁਤ ਪਰੇਸ਼ਾਨ ਹੋਈ ਕਿਉਂਕਿ ਉਸ ਦੇ ਭਰਾ ਦਾ ਵਿਆਹ ਵੀ ਰਹਿ ਜਾਣਾ ਸੀ। ਡਾਕਟਰ ਨੇ ਉਸ ਨੂੰ ਬੈੱਡ ਰੈਸਟ ਕਰਨ ਲਈ ਕਿਹਾ ਤੇ ਉਹ ਭਰਾ ਦੇ ਵਿਆਹ 'ਤੇ ਵੀ ਨਹੀਂ ਜਾ ਸਕਦੀ ਸੀ। ਉਸ ਨੇ ਆਪਣੀ ਮਾਂ ਨੂੰ ਫੋਨ ਕੀਤਾ ਕਿ ਮੰਮੀ, ਚਾਰ ਕੁ ਦਿਨ ਮੇਰੀ ਸਾਂਭ ਸੰਭਾਲ ਲਈ ਇੱਥੇ ਆ ਜਾਓ। ਉਸ ਦੀ ਮਾਂ ਕਹਿਣ ਲੱਗੀ, ਘਰੇ ਵਿਆਹ ਹੋਣ ਕਰਕੇ ਮੈਂ ਬਹੁਤੇ ਦਿਨ ਤਾਂ ਨਹੀਂ ਆ ਸਕਦੀ, ਦੋ ਚਾਰ ਦਿਨ ਜ਼ਰੂਰ ਆ ਜਾਵਾਂਗੀ। ਉਸ ਦੀ ਮਾਂ ਉਸ ਦੀ ਦੇਖਭਾਲ ਕਰਨ ਲਈ ਚਾਰ ਕੁ ਦਿਨ ਆਈ। ਘਰ ਆ ਕੇ ਉਹ ਕੋਈ ਕੰਮ ਨਹੀਂ ਕਰਦੀ ਸੀ, ਬਸ ਆਪਣੀ ਧੀ ਕੋਲ ਬੈਠੀ ਗੱਲਾਂ ਮਾਰੀ ਜਾਂਦੀ। ਚਾਰ ਕੁ ਦਿਨ ਬਾਅਦ ਇਹ ਕਹਿ ਕੇ ਵਾਪਸ ਚਲੀ ਗਈ ਕਿ ਹੁਣ ਮੈਂ ਜਦੋਂ ਮੁੰਡੇ ਦਾ ਵਿਆਹ ਹੋ ਗਿਆ ਤਾਂ ਬਾਅਦ ਵਿੱਚ ਆਵਾਂਗੀ। ਪਰ ਸ਼ਰਨ ਦੀ ਬਹੁਤ ਦੇਖਭਾਲ ਮੇਰੀ ਮਾਂ ਹੀ ਕਰਦੀ ਸੀ। ਮੰਜੇ 'ਤੇ ਬੈਠੀ ਦੀ ਉਹ ਉਸਨੂੰ ਫਿਰ ਵੀ ਮੂੰਹ ਨਹੀਂ ਸੀ ਬੋਲਦੀ। ਉਸ ਦੀ ਸੱਸ ਨੂੰ ਮੰਜੇ 'ਤੇ ਬੈਠੀ ਉਸ ਦੇ ਪਸੰਦੀ ਦੇ ਖਾਣੇ ਮੰਗਦੀ ਅਤੇ ਉਹ ਬਣਵਾ ਕੇ ਦਿੰਦੀ। ਫਿਰ ਵੀ ਸ਼ਰਨ ਮੇਰੀ ਮਾਂ ਨੂੰ ਦੇ ਬਣਾਏ ਖਾਣੇ ਵਿੱਚ ਨੁਕਸ ਕੱਢਦੀ ਰਹਿੰਦੀ, ਬੁਰਾ ਭਲਾ ਬੋਲਦੀ ਰਹਿੰਦੀ ਕਿ ਬੁੱਢੀਏ, ਮੈਂ ਤੈਨੂੰ ਛੱਡਣਾ ਨਹੀਂ ਸੀ, ਤੇਰੀ ਕਿਸਮਤ ਚੰਗੀ ਸੀ ਜਿਹੜਾ ਤੂੰ ਬਚ ਗਈ ਅਤੇ ਮੇਰੀ ਥਾਂ ਤੇਰੀ ਥਾਂ ਮੈਂ ਡਿੱਗ ਪਈ ਹਾਂ। ਪਰ ਉਸ ਦੀ ਸੱਸ ਉਸ ਨੂੰ ਪਲਟ ਕੇ ਜਵਾਬ ਨਾ ਦਿੰਦੀ ਕਿ ਤੇਰੀ ਕੀਤੀ ਦਾ ਫਲ ਹੀ ਤੈਨੂੰ ਮਿਲਿਆ। ਉਹ ਆਪਣੀ ਨੂੰਹ ਕੋਲੋਂ ਬਹੁਤ ਡਰਦੀ ਸੀ। ਵਿਚਾਰੀ ਚੁੱਪਚਾਪ ਨੂੰਹ ਦੀ ਸੇਵਾ ਕਰਦੀ ਰਹਿੰਦੀ। ਸ਼ਰਨ ਦੀ ਦੇ ਭਰਾ ਦਾ ਵਿਆਹ ਹੋ ਗਿਆ। ਸ਼ਰਨ ਵਿਆਹ 'ਤੇ ਨਾ ਜਾ ਸਕੀ। ਵਿਆਹ ਤੋਂ ਹਫ਼ਤਾ ਕੁ ਬਾਅਦ ਉਸ ਦੀ ਮਾਂ ਫਿਰ ਆਪਣੀ ਧੀ ਦੀ ਦੇਖਭਾਲ ਕਰਨ ਲਈ ਆ ਗਈ। ਸ਼ਰਨ ਦੀ ਮਾਂ ਸ਼ਰਨ ਦੀ ਦੇਖਭਾਲ ਬਿਲਕੁਲ ਨਹੀਂ ਕਰਦੀ ਸੀ, ਸਗੋਂ ਮੰਜੇ 'ਤੇ ਬੈਠੀ ਮੇਰੀ ਮਾਂ ਕੋਲੋਂ ਹੀ ਸੇਵਾ ਕਰਾਉਂਦੀ ਸੀ। ਉਹ ਹਰ ਰੋਜ਼ ਕਿਸੇ ਨਾ ਕਿਸੇ ਗੱਲ ਦਾ ਬਹਾਨਾ ਬਣਾ ਦਿੰਦੀ ਕਿ ਮੇਰੀ ਸਿਹਤ ਨਹੀਂ ਠੀਕ। ਸ਼ਰਨ ਆਪਣੀ ਮਾਂ ਨੂੰ ਕਹਿ ਦਿੰਦੀ ਸੀ, ਮੰਮੀ ਤੁਸੀਂ ਰੈਸਟ ਕਰੋ, ਮੇਰੀ ਸੱਸ ਹੈਗੀ ਆ, ਕਰ ਲੂਗੀ ਸਾਰਾ ਕੰਮ ਆਪੇ।
ਇੱਕ ਦਿਨ ਸ਼ਰਨ ਨੇ ਬੈੱਡ ਤੋਂ ਉੱਠਣ ਲਈ ਆਪਣੀ ਮਾਂ ਦੀ ਮਦਦ ਮੰਗੀ ਤਾਂ ਉਸ ਦੀ ਮਾਂ ਫੋਨ ਦੇ ਵਿੱਚ ਫਿਲਮ ਦੇਖ ਰਹੀ ਸੀ। ਉਸ ਦੀ ਮਾਂ ਆਪਣੀ ਫਿਲਮ ਵਿੱਚ ਛੱਡਣਾ ਨਹੀਂ ਚਾਹੁੰਦੀ ਸੀ ਅਤੇ ਇਸ ਕਰਕੇ ਉਸਨੇ ਆਪਣੀ ਧੀ ਦੀ ਗੱਲ ਨੂੰ ਹੀ ਅਣਸੁਣਿਆ ਕਰਤਾ। ਸ਼ਰਨ ਜਦੋਂ ਆਪਣੇ ਆਪ ਬੈੱਡ ਤੋਂ ਉੱਠਣ ਲੱਗੀ ਤਾਂ ਉਸਦੇ ਕੋਲੋਂ ਸੰਭਲਿਆ ਨਾ ਗਿਆ, ਉਹ ਇੱਕਦਮ ਨੀਚੇ ਡਿੱਗ ਪਈ। ਮੇਰੀ ਮਾਂ ਭੱਜ ਕੇ ਆਈ, ਉਸਨੇ ਸ਼ਰਨ ਨੂੰ ਚੁੱਕਿਆ। ਸ਼ਰਨ ਤਕਲੀਫ ਦੀ ਮਾਰੀ ਉੱਚੀ ਉੱਚੀ ਰੋਣ ਲੱਗ ਪਈ। ਉਸ ਨੂੰ ਆਪਣੀ ਮਾਂ 'ਤੇ ਬੜਾ ਗੁੱਸਾ ਚੜ੍ਹਿਆ। ਆਪਣੀ ਮਾਂ ਨੂੰ ਕਹਿਣ ਲੱਗੀ, ਮਾਂ, ਮੈਂ ਤੈਨੂੰ ਇੱਥੇ ਫਿਲਮਾਂ ਦੇਖਣ ਨੂੰ ਨਹੀਂ ਸੱਦਿਆ, ਆਪਣੀ ਦੇਖਭਾਲ ਕਰਨ ਲਈ ਬੁਲਾਇਆ ਸੀ, ਪਰ ਤੂੰ ਮੇਰੀ ਦੇਖਭਾਲ ਬਿਲਕੁਲ ਨਹੀਂ ਕਰਦੀ। ਇਸ ਤਰ੍ਹਾਂ ਦੋਨੇ ਮਾਵਾਂ ਧੀਆਂ ਵਿੱਚ ਲੜਾਈ ਝਗੜਾ ਹੋਣਾ ਸ਼ੁਰੂ ਹੋ ਗਿਆ। ਉਸ ਦੀ ਮਾਂ ਦੀ ਮੂੰਹੋਂ ਵੀ ਸੱਚੀ ਗੱਲ ਨਿਕਲ ਆਈ, ਕਹਿਣ ਲੱਗੀ, ਤੂੰ ਗਲਤੀ ਕੀਤੀ ਆ, ਇਸ ਦੀ ਸਜ਼ਾ ਵੀ ਤੂੰ ਹੀ ਭੁਗਤ। ਤੂੰ ਧੱਕਾ ਮਾਰ ਕੇ ਆਪਣੀ ਸੱਸ ਨੂੰ ਨੀਚੇ ਸੁੱਟਣ ਲੱਗੀ ਸੀ ਅਤੇ ਇਸ ਦਾ ਕੋਈ ਲੱਤ ਪੈਰ ਟੁੱਟ ਜਾਵੇ, ਇਹ ਮੰਜੇ 'ਤੇ ਬੈਠ ਜਾਵੇ ਅਤੇ ਤੇਰੇ ਪੇਕੇ ਘਰ ਤੇਰੇ ਵਿਆਹ ਨਾ ਜਾ ਸਕੇ, ਪਰ ਇਹ ਪਰਮਾਤਮਾ ਨੇ ਚਾਲ ਤੇਰੇ 'ਤੇ ਹੀ ਉਲਟੀ ਪਾ ਦਿੱਤੀ। ਇਹ ਤਾਂ ਸੰਭਲ ਗਈ ਅਤੇ ਤੂੰ ਡਿੱਗ ਪਈ, ਤੇਰੇ ਖੁਦ ਦੇ ਸੱਟ ਲੱਗ ਪਈ। ਆਪਣੀ ਮਾਂ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਸ਼ਰਨ ਨੂੰ ਹੋਰ ਵੀ ਗੁੱਸਾ ਚੜ੍ਹ ਗਿਆ। ਜਦੋਂ ਮਾਵਾਂ ਧੀਆਂ ਦੀ ਲੜਾਈ ਸ਼ੁਰੂ ਹੋਈ ਸੀ ਤਾਂ ਮੈਂ ਵੀ ਉਸ ਟਾਈਮ ਘਰੇ ਹੀ ਆ ਗਿਆ ਸੀ, ਪਰ ਮੈਂ ਗੇਟ ਦੇ ਬਾਹਰ ਖੜ੍ਹ ਕੇ ਸਭ ਕੁਝ ਸੁਣ ਰਿਹਾ ਸੀ। ਮੈਨੂੰ ਪਹਿਲਾਂ ਕਿਸੇ ਗੱਲ ਦਾ ਕੋਈ ਪਤਾ ਨਹੀਂ ਸੀ ਅਤੇ ਉਸ ਦਿਨ ਹੀ ਸੱਚਾਈ ਮੇਰੇ ਸਾਹਮਣੇ ਆਈ ਸੀ। ਮੇਰੀ ਮਾਂ ਨੂੰ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਉਹ ਸਬਰ ਕਰਕੇ ਬੈਠੀ ਸੀ। ਸ਼ਰਨ ਅਤੇ ਉਸ ਦੀ ਮਾਂ ਦੀ ਲੜਾਈ ਬਹੁਤ ਜ਼ਿਆਦਾ ਵੱਧ ਗਈ ਸੀ। ਸ਼ਰਨ ਦੀ ਮਾਂ ਕਹਿਣ ਲੱਗੀ, ਮੈਂ ਅੱਜ ਤੋਂ ਬਾਅਦ ਤੇਰੇ ਘਰ ਵਿੱਚ ਪੈਰ ਨਹੀਂ ਪਾਵਾਂਗੀ। ਤੂੰ ਆਪਣੀ ਸੱਸ ਦੀ ਨਹੀਂ ਬਣ ਸਕੀ, ਜੋ ਤੈਨੂੰ ਇੰਨਾ ਪਿਆਰ ਕਰਦੀ ਹੈ, ਇੰਨੀ ਤੇਰੀ ਸਾਂਭ ਸੰਭਾਲ ਕਰਦੀ ਹੈ। ਤੇਰੇ ਵਰਗੀ ਖੁਦਗਰਜ਼ ਔਰਤ ਮੈਂ ਅੱਜ ਤੱਕ ਨਹੀਂ ਦੇਖੀ। ਸ਼ਰਨ ਕਹਿਣ ਲੱਗੀ, ਮੰਮੀ, ਇਹ ਪਲੈਨਿੰਗ ਸਾਰੀ ਤੁਸੀਂ ਹੀ ਦਿੱਤੀ ਸੀ ਮੈਨੂੰ। ਤੁਸੀਂ ਹੀ ਮੈਨੂੰ ਕਿਹਾ ਸੀ ਕਿ ਆਪਣੀ ਸੱਸ ਨੂੰ ਧੱਕਾ ਦੇ ਕੇ ਸੁੱਟ ਦੇ, ਫਿਰ ਤੇਰੇ ਭਰਾ ਦੇ ਵਿਆਹ 'ਤੇ ਨਹੀਂ ਪਹੁੰਚ ਸਕੇਗੀ। ਦੋਨਾਂ ਮਾਵਾਂ ਧੀਆਂ ਦੀ ਲੜਾਈ ਵਿੱਚ ਮੈਨੂੰ ਇਹ ਗੱਲ ਚੰਗੀ ਤਰ੍ਹਾਂ ਸਮਝ ਆ ਗਈ ਸੀ ਕਿ ਸ਼ਰਨ ਅਤੇ ਉਸ ਦੀ ਮਾਂ ਦੋਨੋਂ ਹੀ ਮੇਰੀ ਮਾਂ ਨੂੰ ਸੁੱਟਣਾ ਚਾਹੁੰਦੀਆਂ ਸੀ। ਉਹਨਾਂ ਦੀਆਂ ਗੱਲਾਂ ਸੁਣ ਕੇ ਮੈਨੂੰ ਬਹੁਤ ਗੁੱਸਾ ਚੜ੍ਹਿਆ। ਮੈਂ ਸ਼ਰਨ ਦੇ ਇੱਕ ਥੱਪੜ ਜੜ ਦਿੱਤਾ। ਮੈਂ ਆਪਣੀ ਸੱਸ ਨੂੰ ਕਿਹਾ ਕਿ ਮਾਤਾ ਜੀ, ਜੇ ਤੁਸੀਂ ਮੇਰੇ ਤੋਂ ਵੱਡੇ ਨਾ ਹੁੰਦੇ ਤਾਂ ਮੈਂ ਤੁਹਾਡੇ ਵੀ ਥੱਪੜ ਜੜ ਦੇਣਾ ਸੀ। ਮੇਰੀ ਮਾਂ ਨੇ ਮੈਨੂੰ ਵੱਡਿਆਂ ਦਾ ਸਤਿਕਾਰ ਕਰਨਾ ਸਿਖਾਇਆ, ਤੁਹਾਡੇ ਵਾਂਗ ਵੱਡਿਆਂ ਨੂੰ ਧੱਕੇ ਮਾਰਨਾ ਨਹੀਂ ਸਿਖਾਇਆ। ਮੇਰੇ ਮੂੰਹੋਂ ਇਹ ਗੱਲ ਸੁਣ ਕੇ ਮੇਰੀ ਸੱਸ ਸ਼ਰਮ ਨਾਲ ਪਾਣੀ ਪਾਣੀ ਹੋ ਗਈ। ਉਹ ਕੁਝ ਨਾ ਬੋਲੀ, ਆਪਣਾ ਬੈਗ ਚੁੱਕਿਆ ਅਤੇ ਆਪਣੇ ਘਰ ਵੱਲ ਤੁਰ ਪਈ। ਮੈਂ ਆਪਣੀ ਸੱਸ ਨੂੰ ਪਿੱਛੋਂ ਆਵਾਜ਼ ਲਗਾ ਕੇ ਕਿਹਾ, ਮਾਤਾ ਜੀ, ਆਪਣੀ ਧੀ ਨੂੰ ਵੀ ਨਾਲੇ ਲੈ ਜਾਓ।
ਇਸ ਦੀ ਕੋਈ ਜ਼ਰੂਰਤ ਨਹੀਂ ਹੈ ਇਸ ਘਰ ਵਿੱਚ। ਇਹ ਮੇਰੀ ਮਾਂ ਨੂੰ ਮਾਰਨਾ ਚਾਹੁੰਦੀ ਹੈ, ਜਦਕਿ ਮੇਰੀ ਮਾਂ ਤਾਂ ਮੇਰੇ ਲਈ ਰੱਬ ਹੈ। ਇਸ ਦੀ ਸਾਰੀ ਸੱਚਾਈ ਸੁਣਨ ਤੋਂ ਬਾਅਦ ਮੈਂ ਇਸ ਨੂੰ ਘਰ ਵਿੱਚ ਨਹੀਂ ਰੱਖ ਸਕਦਾ। ਮੇਰੇ ਮੂੰਹੋਂ ਇਹ ਗੱਲ ਸੁਣ ਕੇ ਸ਼ਰਨ ਤੇ ਉਸ ਦੀ ਮਾਂ ਦੇ ਚਿਹਰੇ ਦੇ ਰੰਗ ਉੱਡ ਗਏ ਤੇ ਮੇਰੇ ਸਾਹਮਣੇ ਹੱਥ ਜੋੜਨ ਲੱਗੀਆਂ ਕਿ ਸਾਡੇ ਤੋਂ ਗਲਤੀ ਹੋ ਗਈ ਹੈ। ਮੈਂ ਉਹਨਾਂ ਨੂੰ ਕਿਹਾ, ਗਲਤੀ ਅਣਜਾਣਪੁਣੇ 'ਚ ਹੁੰਦੀ ਹੈ, ਤੁਸੀਂ ਜਾਣ ਬੁੱਝ ਕੇ ਮੇਰੀ ਮਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਮੇਰੀ ਭੋਲੀ ਭਾਲੀ ਮਾਂ, ਰੱਬ ਨੂੰ ਮੰਨਣ ਵਾਲੀ, ਰੱਬ 'ਤੇ ਵਿਸ਼ਵਾਸ ਕਰਨ ਵਾਲੀ ਦਾ ਰੱਬ ਨੇ ਹੀ ਪੂਰਾ ਸਾਥ ਦਿੱਤਾ ਤੇ ਤੁਹਾਡੀ ਚਾਲ ਤੁਹਾਡੇ 'ਤੇ ਹੀ ਉਲਟੀ ਪੈ ਗਈ। ਅੱਜ ਤੁਹਾਡੇ ਅਸਲੀ ਚਿਹਰੇ ਸਾਡੇ ਸਾਹਮਣੇ ਆ ਗਏ। ਅਜਿਹੀ ਧੋਖੇਬਾਜ਼ ਔਰਤ ਨੂੰ ਮੈਂ ਆਪਣੇ ਘਰ ਵਿੱਚ ਇੱਕ ਮਿੰਟ ਵੀ ਨਹੀਂ ਰੱਖ ਸਕਦਾ। ਇੰਨਾ ਕਹਿ ਕੇ ਮੈਂ ਸ਼ਰਨ ਅਤੇ ਉਸ ਦੀ ਮੰਮੀ ਨੂੰ ਉਹਨਾਂ ਦੇ ਘਰ ਜਾਣ ਨੂੰ ਕਿਹਾ ਤੇ ਮੈਂ ਆਪਣੀ ਧੀ ਨੂੰ ਆਪਣੇ ਕੋਲ ਹੀ ਰੱਖ ਲਿਆ, ਕਿਉਂਕਿ ਮੈਂ ਆਪਣੀ ਧੀ ਨੂੰ ਵਧੀਆ ਸੰਸਕਾਰ ਦੇਣਾ ਚਾਹੁੰਦਾ ਸੀ। ਮੈਂ ਨਹੀਂ ਚਾਹੁੰਦਾ ਸੀ ਕਿ ਆਪਣੀ ਮਾਂ ਕੋਲ ਰਹਿ ਕੇ ਉਹ ਵੀ ਉਹਦੇ ਵਾਂਗ ਗਲਤੀਆਂ ਹੀ ਸਿੱਖੇ। ਸ਼ਰਨ ਦੇ ਜਾਣ ਤੋਂ ਬਾਅਦ ਘਰ ਵਿੱਚ ਖਾਲੀਪਣ ਤਾਂ ਮਹਿਸੂਸ ਹੋ ਰਿਹਾ ਸੀ, ਪਰ ਆਪਣੀ ਮਾਂ ਵੱਲ ਦੇਖ ਕੇ ਮੇਰੇ ਦਿਲ ਨੂੰ ਫਿਰ ਸਕੂਨ ਮਿਲਦਾ ਸੀ ਕਿ ਹੁਣ ਮੇਰੀ ਮਾਂ ਇਸ ਘਰ ਵਿੱਚ ਬੇਫਿਕਰ ਹੋ ਕੇ ਰਹਿ ਸਕਦੀ ਹੈ, ਉਹਨੂੰ ਕਿਸੇ ਤੋਂ ਡਰਨ ਦੀ ਕੋਈ ਲੋੜ ਨਹੀਂ। ਤਾਂ ਸ਼ਰਨ ਦੇ ਜਾਣ ਤੋਂ ਬਾਅਦ ਮੇਰੀ ਮਾਂ ਨੇ ਦੱਸਿਆ, ਪੁੱਤ, ਜਦੋਂ ਤੂੰ ਆਪਣੇ ਕੰਮ 'ਤੇ ਚਲਾ ਜਾਂਦਾ ਸੀ ਤਾਂ ਸ਼ਰਨ ਸਾਰਾ ਦਿਨ ਮੇਰੇ ਤੋਂ ਘਰ ਦਾ ਕੰਮ ਕਰਵਾਉਂਦੀ ਸੀ, ਸਾਰਾ ਦਿਨ ਮੈਨੂੰ ਡਰਾਉਂਦੀ ਧਮਕਾਉਂਦੀ ਰਹਿੰਦੀ, ਪਰ ਮੈਂ ਤੈਨੂੰ ਕਦੇ ਕੋਈ ਗੱਲ ਨਹੀਂ ਦੱਸੀ। ਮੈਂ ਨਹੀਂ ਚਾਹੁੰਦੀ ਸੀ ਕਿ ਤੁਹਾਡੇ ਦੋਨਾਂ ਦਾ ਰਿਸ਼ਤਾ ਖਰਾਬ ਹੋਵੇ, ਪਰ ਅੱਜ ਤੂੰ ਖੁਦ ਹੀ ਸਾਰੀ ਸੱਚਾਈ ਜਾਣ ਲਈ ਤੇ ਬਹੁਤ ਵੱਡਾ ਫੈਸਲਾ ਲੈ ਲਿਆ। ਮੈਂ ਮਾਂ ਨੂੰ ਕਿਹਾ, ਮਾਂ, ਮੈਂ ਪੂਰੀ ਜ਼ਿੰਦਗੀ ਆਪਣਾ ਫੈਸਲਾ ਨਹੀਂ ਬਦਲ ਸਕਦਾ ਤੇ ਤੁਸੀਂ ਮੈਨੂੰ ਮੇਰਾ ਫੈਸਲਾ ਬਦਲਣ ਲਈ ਮਜਬੂਰ ਵੀ ਨਾ ਕਰਿਓ। ਇੰਨਾ ਕਹਿ ਕੇ ਮੈਂ ਬਾਹਰ ਚਲਾ ਗਿਆ ਤੇ ਫਿਰ ਮੈਂ ਇੱਕ ਕੰਮ ਵਾਲੀ ਲੱਭ ਲਿਆਇਆ ਤੇ ਉਹ ਆਪਣੇ ਘਰ ਲਗਵਾ ਦਿੱਤੀ ਕਿ ਮੇਰੀ ਮਾਂ ਨੂੰ ਬੁਢਾਪੇ ਵਿੱਚ ਵਧੀਆ ਆਰਾਮ ਮਿਲ ਸਕੇ। ਤੇ ਮੈਂ ਆਪਣੀ ਧੀ ਨੂੰ ਵਧੀਆ ਸਕੂਲ ਵਿੱਚ ਪੜ੍ਹਨੇ ਲਾਇਆ ਅਤੇ ਪੜ੍ਹਾਈ ਤੋਂ ਵੱਧ ਇਹ ਸੋਚਿਆ ਕਿ ਆਪਣੀ ਧੀ ਨੂੰ ਚੰਗੇ ਸੰਸਕਾਰ ਦੇਣੇ ਹਨ, ਜੋ ਕਿ ਉਹ ਸਭ ਦਾ ਆਦਰ ਸਤਿਕਾਰ ਕਰੇ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਕਹਾਣੀ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਅੱਜ ਦੀ ਕਹਾਣੀ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਹਾਣੀ ਨੂੰ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ ਜੀ। ਅੱਜ ਦੀ ਕਹਾਣੀ ਦੇਖਣ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।